YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਸੀ ਐਤਵਾਰ ਦਾ, ਅਸੀਂ ਜਾਣਾ ਸੀ ਅੜੀਸਰ ਸਾਹਿਬ। ਸਾਨੂੰ ਕਿਹਾ ਗਿਆ ਸੀ ਕਿ ਤੁਸੀਂ ਗੁਰਦੁਆਰੇ ਦੇ ਕੋਲ ਆ ਜਿਓ, ਸੰਗਤਾਂ ਉੱਥੇ ਇਕੱਠੀਆਂ ਹੋਈਆਂ ਅਤੇ ਅਸੀਂ ਸਾਰੇ ਬੱਚਿਆਂ ਨੂੰ ਲੈ ਕੇ ਉਸੇ ਜਗ੍ਹਾ 'ਤੇ ਚਲੇ ਗਏ ਜਿੱਥੇ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਵੈਨ ਆਊਗੀ। ਉਡੀਕਦੇ ਉਡੀਕਦੇ ਇੰਨੀ ਦੇਰ ਨੂੰ ਵੈਨ ਆ ਗਈ। ਵੈਨ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ ਕਿਉਂਕਿ ਸਾਰੇ ਖੁੱਲ੍ਹੇ ਡੁੱਲੇ ਬੈਠੇ ਸੀ, ਪਤਾ ਹੀ ਨਹੀਂ ਲੱਗਿਆ, ਨਾ ਗਰਮੀ ਦਾ ਪਤਾ ਲੱਗਿਆ ਤਾਂ ਨਾ ਸਫ਼ਰ ਦਾ। ਘੱਟੋ ਘੱਟ ਡੇਢ ਦੋ ਘੰਟੇ ਦਾ ਸਫ਼ਰ ਸੀ ਜੋ ਅਸੀਂ ਤੈਅ ਕਰਨਾ ਸੀ। ਚਲੋ ਜੀ, ਅਸੀਂ ਪਹੁੰਚ ਗਏ ਅੜੀਸਰ ਸਾਹਿਬ। ਬਹੁਤ ਹੀ ਮਨ ਲੱਗ ਰਿਹਾ ਸੀ, ਸਕੂਨ ਸੀਗਾ ਉਸ ਜਗ੍ਹਾ 'ਤੇ। ਇੱਕ ਇੱਛਾ ਹੁੰਦੀ ਹੈ, ਜੋ ਮੇਰੀ ਇੱਛਾ ਮੈਨੂੰ ਲੱਗਦਾ ਨਹੀਂ ਸੀ ਇੰਨੀ ਜਲਦੀ ਪੂਰੀ ਹੋਊ, ਪਰ ਵਾਹਿਗੁਰੂ ਨੇ ਇੰਨੀ ਜਲਦੀ ਉਹ ਦਿਨ ਦਿਖਾਇਆ ਮੈਨੂੰ। ਮੈਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਮੈਂ ਅੜੀਸਰ ਗੁਰਦੁਆਰੇ ਜਾ ਰਹੀ ਹਾਂ, ਜਿਸ ਬਾਰੇ ਕਦੇ ਮੈਂ ਖੁਦ ਫੋਨ 'ਤੇ ਦੇਖਦੀ ਹੁੰਦੀ ਸੀ, ਸੁਣਦੀ ਹੁੰਦੀ ਸੀ ਕਿ ਇੱਥੇ ਅੜੇ ਕੰਮ ਨਿਕਲਦੇ ਨੇ। ਫਿਰ ਮੇਰਾ ਮਨ ਕੀਤਾ ਵੀ ਮੈਂ ਵੀ ਇਸ ਜਗ੍ਹਾ 'ਤੇ ਜਾਵਾਂਗੀ, ਪਰ ਮੈਨੂੰ ਨਹੀਂ ਸੀ ਪਤਾ ਮੈਂ ਇੰਨੀ ਜਲਦੀ ਆ ਗਈ। ਬਹੁਤ ਵਧੀਆ ਲੱਗ ਰਿਹਾ ਸੀ। ਜਿਉਂ-ਜਿਉਂ ਅੱਗੇ ਜਾ ਰਹੀ ਸੀ, ਜਿਉਂ-ਜਿਉਂ ਮੇਰਾ ਹੌਸਲਾ ਵੱਧਦਾ ਜਾ ਰਿਹਾ ਸੀ, ਵਾਹਿਗੁਰੂ 'ਤੇ ਵਿਸ਼ਵਾਸ ਵੱਧਦਾ ਜਾ ਰਿਹਾ ਸੀ ਕਿ ਅਸੀਂ ਵੀ ਆਪਣੇ ਅੱਜ ਅੜੇ ਕੰਮ ਕਢਵਾਉਣ ਆਏ ਹਾਂ। ਤੁਸੀਂ ਵੀ ਸਾਰੇ ਆਪਣੀ ਅਰਦਾਸ ਕਰੋ, ਮੈਂ ਵੀ ਤੁਹਾਡੇ ਲਈ ਅਰਦਾਸ ਕਰਦੀ ਹਾਂ। ਵਾਹਿਗੁਰੂ ਜੀ, ਜਿੰਨੇ ਵੀ ਮੇਰੀ ਵੀਡੀਓ ਦੇਖਦੇ ਨੇ ਇਸ ਟਾਈਮ, ਤੁਸੀਂ ਉਹਨਾਂ ਦੇ ਸਾਰੇ ਅੜੇ ਕੰਮ ਕਰ ਦਿਓ, ਉਹਨਾਂ ਦੀ ਹਰ ਇੱਕ ਇੱਛਾ ਪੂਰੀ ਕਰ ਦਿਓ। ਵਾਹਿਗੁਰੂ ਜੀ, ਉਹਨਾਂ ਨੂੰ ਤੁਸੀਂ ਖੁਸ਼ੀਆਂ ਦਿਓ ਔਰ ਮੇਰੇ ਕੋਲੋਂ ਵਿਸ਼ ਮੰਗਣ ਔਰ ਤੋਂ ਅਗਲੀ ਵਾਰੀ ਆ ਕੇ ਆਪਣੀ ਮੱਥਾ ਟੇਕ ਕੇ ਜਾਣ ਔਰ ਲੱਡੂਆਂ ਦਾ ਡੱਬਾ ਚੜ੍ਹਾਉਣ, ਜੋ ਵੀ ਉਹਨਾਂ ਨੇ ਮੰਗਿਆ ਹੋਵੇ ਉਹ ਉਹਨਾਂ ਦਾ ਪੂਰਾ ਕਰਿਓ। ਬਾਹਰ ਇਸ ਜਗ੍ਹਾ 'ਤੇ ਪ੍ਰਸ਼ਾਦ ਮਿਲਦਾ ਸੀ। ਅਸੀਂ ਪ੍ਰਸ਼ਾਦ ਲੈ ਕੇ ਹੌਲੀ ਹੌਲੀ ਲਾਈਨ ਵਾਈਜ਼ ਅੱਗੇ ਜਾ ਰਹੇ ਸੀ। ਨਾਲ ਹੀ ਬਹੁਤ ਸੋਹਣਾ ਸਰੋਵਰ ਤਿਆਰ ਹੋਇਆ। ਸਰੋਵਰ ਦੇ ਵਿੱਚ ਬਹੁਤ ਵਧੀਆ ਸਫਾਈ ਦਾ ਪ੍ਰਬੰਧ ਸੀ ਔਰ ਸਾਰੀਆਂ ਇਮਾਰਤਾਂ ਨਵੀਆਂ ਸੀ। ਮੈਨੂੰ ਲੱਗਦਾ ਸਾਰਾ ਹੀ ਹੁਣੇ ਨਵਾਂ ਹੀ ਬਣਿਆ ਹੋਵੇ। ਬਹੁਤ ਹੀ ਸਕੂਨ ਮਿਲ ਰਿਹਾ ਸੀ। ਪਾਣੀ ਬਹੁਤ ਠੰਡਾ ਸੀ, ਭਾਵੇਂ ਪੱਥਰ ਬਹੁਤ ਗਰਮ ਸੀਗਾ, ਫਿਰ ਵੀ ਮਹਿਸੂਸ ਨਹੀਂ ਸੀ ਹੋ ਰਿਹਾ ਕਿ ਕੁਛ ਗਰਮ ਆ। ਗਰਮੀ ਵੀ ਇੱਕਦਮ ਵੱਧ ਗਈ। ਪਹਿਲਾਂ ਤਾਂ ਬੱਦਲ ਸੀਗੇ, ਥੋੜ੍ਹੀ ਦੇਰ ਬਾਅਦ ਉੱਥੇ ਧੁੱਪ ਹੋ ਗਈ, ਪਰ ਧੁੱਪ 'ਚ ਵੀ ਕੋਈ ਔਖਾ ਨਹੀਂ ਸੀ ਲੱਗ ਰਿਹਾ। ਜਦੋਂ ਆਪਾਂ ਨੂੰ ਕਿਸੇ ਚੀਜ਼ ਦਾ ਚਾਅ ਹੋਵੇ ਔਰ ਉਸ ਜਗ੍ਹਾ 'ਤੇ ਜਾਣ ਦਾ ਮੌਕਾ ਮਿਲ ਜਾਵੇ ਨਾ, ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਇਸ ਵਾਰ ਅਸੀਂ ਪੰਜ ਇਸ਼ਨਾਨਾ ਹੀ ਕੀਤਾ ਕਿਉਂਕਿ ਸਾਡੇ ਕੋਲ ਟਾਈਮ ਘੱਟ ਸੀ। ਅਸੀਂ ਲਿਮਟਿਡ ਟਾਈਮ ਲਈ ਆਏ ਸੀ। ਸਾਨੂੰ ਇੱਕ ਵਜੇ ਉਹਨਾਂ ਨੇ ਕਿਹਾ ਸੀ ਕਿ ਸਾਰੇ ਜਾਣੇ ਤੁਸੀਂ ਲੰਗਰ ਹਾਲ 'ਚ ਪਹੁੰਚ ਜਿਓ।
ਬਸ ਅਸੀਂ ਥੋੜ੍ਹੀ ਦੇਰ ਵਿੱਚ ਲੰਗਰ ਹਾਲ 'ਚ ਪਹੁੰਚੇ। ਲੰਗਰ ਹਾਲ ਦੀ ਇਮਾਰਤ ਵੀ ਨਵੀਂ ਬਣੀ ਹੈ, ਸਰਹੱਦੀ ਇੱਟਾਂ ਦੀ, ਬਹੁਤ ਹੀ ਪਿਆਰੀ ਲੱਗ ਰਹੀ ਸੀ। ਬਹੁਤ ਸਕੂਨ ਮਿਲ ਰਿਹਾ ਸੀ ਸਾਰਾ ਕੁਛ ਦੇਖ ਕੇ। ਕੁਛ ਨਵਾਂ ਦੇਖਦੇ ਹਾਂ ਆਪਾਂ, ਵੈਸੇ ਹੀ ਬਹੁਤ ਸੋਹਣਾ ਲੱਗਦਾ ਇਹ ਤਾਂ ਫਿਰ ਉਹ ਸਥਾਨ ਆ ਜਿੱਥੇ ਅੜੇ ਕੰਮ ਨਿਕਲਦੇ ਨੇ। ਭੀੜ ਵੀ ਬਹੁਤ ਸੀ, ਪਰ ਮੱਥਾ ਬਹੁਤ ਆਰਾਮ ਨਾਲ ਟੇਕ ਰਿਹਾ ਸੀ। ਸਾਨੂੰ ਪਤਾ ਹੀ ਨਹੀਂ ਲੱਗਿਆ ਅਸੀਂ ਕਦ ਮੱਥਾ ਟੇਕ ਲਿਆ। ਇਸ ਦੇ ਨਾਲ ਹੀ ਬਸ ਇੱਥੇ ਮੱਥਾ ਟੇਕ ਕੇ ਅਸੀਂ ਬਾਹਰ ਆ ਗਏ। ਬਾਹਰ ਮੇਰੀ ਸਿਸਟਰ ਨੇ ਕਿਹਾ ਕਿ ਇਸ ਜਗ੍ਹਾ 'ਤੇ ਵੀ ਤੁਸੀਂ ਮੱਥਾ ਟੇਕੋ। ਫਿਰ ਮੈਂ ਉਹਨਾਂ ਦੇ ਕਹਿਣ 'ਤੇ ਅਸੀਂ ਸਮਾਧ 'ਤੇ ਆਈ, ਮੱਥਾ ਟੇਕਿਆ। ਇੱਥੇ ਵੀ ਅਸੀਂ ਅਰਦਾਸ ਕੀਤੀ ਆਪਦੇ ਮਨ ਵਿੱਚ, ਸਾਰੇ ਹੀ ਇੱਛਾ ਲੈ ਕੇ ਆਉਂਦੇ ਨੇ, ਵਾਹਿਗੁਰੂ ਜੀ ਸਭ ਦੀ ਇੱਛਾ ਪੂਰੀ ਕਰਿਓ। ਇਸ ਥਾਂ 'ਤੇ ਨਾਲ ਹੀ ਹੈਗਾ ਜੋੜਾ ਘਰ। ਜੋੜਾ ਘਰ 'ਚੋਂ ਮੈਂ ਅਤੇ ਮੇਰੀ ਸਿਸਟਰ ਨੇ ਲਿੱਤੀਆਂ ਜੋੜੇ ਚੱਕੇ। ਫਿਰ ਅਸੀਂ ਉਹ ਤੋਂ ਬਾਅਦ ਆਪਣੇ ਅਤੇ ਬੱਚੇ ਪਹਿਲਾਂ ਹੀ ਪਾ ਗਏ ਸੀ। ਹੁਣ ਅਸੀਂ ਸਾਰਾ ਕੁਝ ਦੇਖ ਰਹੇ ਸੀ ਕਿ ਕੋਈ ਚੀਜ਼ ਛੁੱਟ ਤਾਂ ਨਹੀਂ ਗਈ, ਕੋਈ ਬੱਚਾ ਇੱਧਰ ਉੱਧਰ ਤਾਂ ਨਹੀਂ ਰਹਿ ਗਿਆ, ਸਾਰੇ ਚਲੇ ਗਏ। ਫਿਰ ਮੇਰੀ ਇੱਕ ਬਰਫੀ ਰਹਿ ਗਈ ਸੀ, ਚਿੱਟੀ ਬਰਫੀ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ, ਪਰ ਉਹ ਮੈਂ ਭੁੱਲ ਗਈ। ਬਾਅਦ ਵਿੱਚ ਮੇਰੇ ਖਿਆਲ ਆਇਆ ਮੈਂ ਤਾਂ ਚੌਲਾਂ ਵਾਲੀ ਬਰਫੀ ਲੈਣੀ ਸੀ। ਇੰਨੀ ਦੇਰ ਨੂੰ ਅਸੀਂ ਗੱਲਾਂ ਕਰਦੇ ਕਰਦੇ ਬਹਿਣ ਕੋਲ ਪਹੁੰਚ ਗਏ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰਾ ਅੱਜ ਦਾ ਵਲੋਗ ਕਿੱਦਾਂ ਲੱਗਿਆ।